ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ GURVINDER KANSAL ਐਡਵੋਕੇਟ, ਭਾਜਪਾ ਯੁਵਾ ਨੇਤਾ ਪੰਜਾਬ। ਜਿਹੜਾ ਮੇਰਾ ਅੱਜ ਦਾ ਮੇਨ ਮੁੱਦਾ ਹੈ ਮੇਰੇ ਪੰਜਾਬ ਵਾਸੀਆਂ ਨਾਲ ਗੱਲਬਾਤ ਕਰਨ ਦਾ, ਉਹ ਮੇਰੇ ਸਮੂਹ ਪੰਜਾਬ ਵਾਸੀਆਂ ਨੂੰ ਇਸ ਗੱਲ ਨਾਲ ਸੁਚੇਤ ਕਰਨ ਦਾ ਮੁੱਦਾ ਹੈ ਵੀ ਇੱਕ ਪਾਸੇ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹ ਆਪਣੇ ਪੰਜਾਬ ਦੇ ਲੋਕਾਂ ਤਾਂ ਕੀ ਪੂਰੇ ਭਾਰਤ ਦੇ ਲੋਕਾਂ ਲਈ ਨਵੇਂ ਸਟਾਰਟਅਪਸ ਨੂੰ ਖੜ੍ਹਾ ਕਰਨ ਲਈ ਕੀ ਕੁਝ ਸਕੀਮਾਂ ਨੂੰ ਇੰਟਰੋਡਿਊਸ ਕਰ ਰਹੀ ਹੈ ਪੂਰੇ ਭਾਰਤ ਦੇ ਵਿੱਚ। ਅਤੇ ਦੂਜੇ ਪਾਸੇ ਆਪਾਂ ਦੇਖੀਏ, ਜਿਹੜਾ ਦਿੱਲੀ ਦਾ ਮਾਡਲ ਲੈ ਕੇ ਆਮ ਆਦਮੀ ਪਾਰਟੀ ਪੰਜਾਬ ਵਿੱਚ ਐਂਟਰ ਹੋਈ ਸੀਗੀ ਅਤੇ ਲੋਕਾਂ ਨੂੰ ਉਸ ਆਮ ਆਦਮੀ ਪਾਰਟੀ ਤੋਂ ਬਹੁਤ ਜ਼ਿਆਦਾ ਉਮੀਦਾਂ ਸੀਗੀਆਂ, ਪਰ ਉਹ ਉਮੀਦਾਂ ਦਾ ਜਿਹੜਾ ਆਪਾਂ ਦੇਖ ਸਕਦੇ ਹਾਂ ਖਾਮਿਆਜ਼ਾ ਹੈ ਪੰਜਾਬ ਦੇ ਲੋਕਾਂ ਨੂੰ, ਜਾਂ ਪੰਜਾਬ ਦੇ ਲੋਕਾਂ ਦੀ ਜਿਹੜੀ ਉਮੀਦਾਂ ਰੱਖੀਆਂ ਸੀਗੀਆਂ, ਉਹਦਾ ਜਿਹੜੀ ਉਹਨਾਂ ਦਾ ਭਰੋਸਾ ਪੰਜਾਬ ਦੇ ਲੋਕਾਂ ਦਾ, ਉਹ ਆਮ ਆਦਮੀ ਪਾਰਟੀ ਵੱਲੋਂ ਕੁਝ ਹੋਰ ਹੀ ਨਜ਼ਰ ਆ ਰਿਹਾ ਹੈ। ਇੱਕ ਪਾਸੇ ਤਾਂ ਜੇ ਮੈਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰਾਂ, ਉਹ ਇਕੱਲਾ ਪੰਜਾਬ ਨਹੀਂ, ਉਹ ਪੂਰੇ ਭਾਰਤ ਵਾਸੀਆਂ ਦੀ ਨਵੇਂ ਬਿਜ਼ਨਸ, ਨਵੇਂ ਸਟਾਰਟਅਪ ਨੂੰ ਸਟਾਰਟ ਕਰਨ ਲਈ, ਨਵੇਂ ਸਟਾਰਟਅਪਸ ਨੂੰ ਖੜ੍ਹਾ ਕਰਨ ਲਈ ਇੱਕ ਪਾਸੇ ਤਾਂ ਜਿਹੜੀ ਭਾਰਤੀ ਜਨਤਾ ਪਾਰਟੀ 3 ਸਾਲ ਲਈ ਜ਼ੀਰੋ ਟੈਕਸ ਕਰ ਰਹੀ ਹੈ, ਵੀ ਇਸ ਦਾ ਮਤਲਬ ਇਹ ਹੈ ਵੀ ਜਿਹੜੇ ਨਵੇਂ ਸਟਾਰਟਅਪ ਸ਼ੁਰੂ ਕਰਦੇ ਹੈ ਲੋਕ, ਨਵਾਂ ਬਿਜ਼ਨਸ ਸ਼ੁਰੂ ਕਰਦੇ ਹੈ, ਉਹਨਾਂ ਨੂੰ 3 ਸਾਲ ਤੱਕ ਕੋਈ ਟੈਕਸ ਦੇਣ ਦੀ ਲੋੜ ਨਹੀਂ ਹੈਗੀ, ਜਿਹਦੇ ਨਾਲ ਉਹ ਆਪਣੀ ਆਮਦਨ ਵਧਾ ਸਕਦੇ ਨੇ ਨਵੇਂ ਸਟਾਰਟਅਪਸ ਅਤੇ ਆਪਣੇ ਬਿਜ਼ਨਸ ਦੀ ਤਰੱਕੀ ਲਈ ਹੋਰ ਅੱਗੇ ਤੋਂ ਅੱਗੇ ਮਿਹਨਤ ਕਰ ਸਕਦੇ ਨੇ ਅਤੇ ਉਹਨਾਂ ਉੱਪਰ ਕੋਈ ਟੈਕਸ ਦਾ ਬੋਝ ਨਹੀਂ ਹੋਏਗਾ। ਅਤੇ ਦੂਜੇ ਪਾਸੇ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਆਪਾਂ ਦੇਖ ਸਕਦੇ ਹਾਂ ਵੀ ਉਹਨਾਂ ਨੇ ਪ੍ਰੋਪਰਟੀ ਟੈਕਸ ਦੇ ਨਾਮ ਦੇ ਉੱਤੇ ਜਿਹੜਾ 5% ਵਾਧਾ ਕੀਤਾ ਏ, ਉਸ ਦੇ ਉੱਪਰ ਸਰੇਆਮ ਜਿਹੜੇ ਪੰਜਾਬ ਦੇ ਲੋਕ ਹੈ ਉਹਨਾਂ ਦੀ ਜੇਬਾਂ ਉੱਤੇ ਭਾਰ ਪਾਇਆ, ਉਹਨਾਂ ਦੀ ਜੇਬ ਦੇ ਉੱਪਰ ਠੱਗੀ ਮਾਰਨ ਦਾ ਕੰਮ ਕੀਤਾ। ਤਾਂ ਕਰਕੇ ਮੈਂ ਜਿਹੜੇ ਭਗਵੰਤ ਮਾਨ ਹੈ ਉਹਨਾਂ ਨੂੰ ਅਪੀਲ ਕਰਾਂਗਾ ਵੀ ਐਸੀ ਲੋਕਾਂ ਦੇ ਉੱਪਰ ਜਿਹੜੀ ਤੁਸੀਂ ਠੱਗੀ ਠੋਰੀ ਦੀ ਕੋਸ਼ਿਸ਼ ਕਰ ਰਹੇ ਹੋ ਅਤੇ ਲੋਕਾਂ ਦੀ ਜੇਬ ਭਾਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਵੀ ਜਿਸ ਨਾਲ ਲੋਕ ਟੈਕਸਾਂ ਥੱਲੇ ਦਬਣ, ਤਾਂ ਉਹ ਚੀਜ਼ਾਂ ਬੰਦ ਕਰੋ, ਲੋਕਾਂ ਦੀ ਭਲਾਈ ਲਈ ਕੰਮ ਕਰੋ, ਤਾਂ ਜੋ ਤੁਸੀਂ 1.5 ਸਾਲ ਬਾਅਦ ਫਿਰ ਲੋਕਾਂ 'ਚ ਵਿਚਰਨਾ ਤਾਂ ਲੋਕੀ ਤੁਹਾਡੀ ਪਾਰਟੀ ਨੂੰ ਜਿਹੜਾ ਕੀ ਹੈ ਅਸੈਪਟ ਕਰਨ ਵੀ ਤੁਸੀਂ ਕੋਈ ਕੰਮ ਕੀਤਾ, ਨਾ ਕਿ ਤੁਸੀਂ ਐਸਾ ਕੋਈ ਕੰਮ ਕਰੋ ਜਿਹਦੇ ਨਾਲ ਤੁਹਾਨੂੰ 1.5 ਸਾਲ ਬਾਅਦ ਖੁਦ ਸ਼ਰਮਿੰਦਗੀ ਹੋਵੇ ਲੋਕਾਂ ਵਿੱਚ ਜਾਣ ਨੂੰ।